ਜਿੱਥੇ ਇੱਕ ਤੇਜ਼ ਰਫ਼ਤਾਰ ਕਰੂਜ਼ ਗੱਡੀ ਦੇ ਵਿੱਚ ਸਵਾਰ ਪੰਜ ਨੌਜਵਾਨਾਂ ਦਾ ਐਕਸੀਡੈਂਟ ਹੋ ਜਾਂਦਾ, ਜਿਹਦੇ ਵਿੱਚ ਦੋ ਨੌਜਵਾਨਾਂ ਦੀ ਮੌਤ ਹੋ ਜਾਂਦੀ ਆ, ਜਿਹੜੇ ਜਨਮਦਿਨ ਮਨਾਉਣ ਲਈ ਚੰਡੀਗੜ੍ਹ ਜਾ ਰਹੇ ਸੀ ਤੇ ਰਸਤੇ ਦੇ ਵਿੱਚ ਉਹਨਾਂ ਦੀ ਕਰੂਜ਼ ਗੱਡੀ ਪਲਟ ਜਾਂਦੀ ਆ। ਕਰੂਜ਼ ਗੱਡੀ ਸੀ, ਲੱਖਾਂ ਰੁਪਏ ਦੀ ਗੱਡੀ ਆ ਇਹ ਜਿਹੜੀ, ਉਹਦੇ ਸਵਾਰ ਸੀ ਤੇ ਜਨਮਦਿਨ ਮਨਾਉਣ ਵਿੱਚ ਗੱਡੀ ਦੇ ਵਿੱਚ ਕੇਕ ਵੀ ਪਿਆ ਸੀਗਾ। ਮੋਹਾਲੀ ਦੇ ਵਿੱਚ ਤੇਜ਼ ਰਫ਼ਤਾਰੀ ਦਾ ਕਹਿਰ ਇੱਕ ਵਾਰ ਫੇਰ ਦੇਖਣ ਨੂੰ ਮਿਲਿਆ, ਜਿੱਥੇ ਇੱਕ ਤੇਜ਼ ਰਫ਼ਤਾਰ ਕਰੂਜ਼ ਗੱਡੀ ਦੇ ਵਿੱਚ ਸਵਾਰ ਪੰਜ ਨੌਜਵਾਨਾਂ ਦਾ ਐਕਸੀਡੈਂਟ ਹੋ ਜਾਂਦਾ, ਜਿਹਦੇ ਵਿੱਚ ਦੋ ਨੌਜਵਾਨਾਂ ਦੀ ਮੌਤ ਹੋ ਜਾਂਦੀ ਆ, ਜਿਹਦੇ ਵਿੱਚ 19 ਸਾਲ ਦੀ ਰਿਧਮਾ ਸੇਠੀ ਆ ਤੇ 22 ਸਾਲ ਦਾ ਸ਼ਖਸ ਸ਼ਾਮਲ ਆ, ਜਿਹੜੇ ਜਨਮਦਿਨ ਮਨਾਉਣ ਲਈ ਚੰਡੀਗੜ੍ਹ ਜਾ ਰਹੇ ਸੀ ਤੇ ਰਸਤੇ ਦੇ ਵਿੱਚ ਉਹਨਾਂ ਦੀ ਕਰੂਜ਼ ਗੱਡੀ ਪਲਟ ਜਾਂਦੀ ਆ। ਤਸਵੀਰਾਂ ਤੁਹਾਨੂੰ ਦਿਖਾਉਂਦੇ ਆ। ਇਹ ਉਹ ਗੱਡੀ ਆ, ਕਰੂਜ਼ ਗੱਡੀ, ਉੱਤਰਾਖੰਡ ਦੀ ਗੱਡੀ ਆ, UK07VJ5346। ਇਹ ਗੱਡੀ ਦੇ ਵਿੱਚ ਸਵਾਰ ਪੰਜ ਨੌਜਵਾਨ ਖੁਸ਼ੀ-ਖੁਸ਼ੀ ਜਨਮਦਿਨ ਮਨਾਉਣ ਜਾਂਦੇ ਨੇ ਤੇ ਰਸਤੇ ਦੇ ਵਿੱਚ ਗੱਡੀ ਅਚਾਨਕ ਪਲਟ ਜਾਂਦੀ ਆ। ਗੱਡੀ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਭਿਆਨਕ ਹਾਦਸਾ ਸੀ। ਜਿਸ ਤਰ੍ਹਾਂ ਦੀ ਗੱਡੀ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਗੱਡੀ ਕਿੰਨੀ ਤੇਜ਼ ਰਫ਼ਤਾਰ ਦੇ ਨਾਲ ਸੀ, ਕਿਉਂਕਿ ਨੌਜਵਾਨ ਸੀਗੇ, ਕਰੂਜ਼ ਗੱਡੀ ਸੀ, ਲੱਖਾਂ ਰੁਪਏ ਦੀ ਗੱਡੀ ਆ ਇਹ ਜਿਹੜੀ, ਉਹਦੇ ਸਵਾਰ ਸੀ ਤੇ ਜਨਮਦਿਨ ਮਨਾਉਣ ਵਿੱਚ ਗੱਡੀ ਦੇ ਵਿੱਚ ਕੇਕ ਵੀ ਪਿਆ ਸੀਗਾ ਤੇ ਗੱਡੀ ਦੇ ਵਿੱਚ ਰਿਧਮਾ ਸੇਠੀ ਦੇ ਕੱਲੇ ਸ਼ੂਜ਼ ਰਹਿ ਗਏ ਨੇ ਤੇ ਬਾਕੀ ਜਿਹੜਾ ਸਮਾਨ ਆ ਉਸੇ ਤਰ੍ਹਾਂ ਦਾ ਉਸੇ ਤਰ੍ਹਾਂ ਪਿਆ ਰਹਿ ਗਿਆ। ਇਹਦੇ ਹਾਦਸੇ ਦੇ ਵਿੱਚ ਹਲੇ ਦੋ ਨੌਜਵਾਨਾਂ ਦੀ ਜਿਹੜੀ ਹਾਲਤ ਗੰਭੀਰ ਬਣੀ ਹੋਈ ਆ ਤੇ ਬਾਰ-ਬਾਰ ਕਿਹਾ ਜਾਂਦਾ ਕਿ ਤੇਜ਼ ਰਫ਼ਤਾਰੀ ਮੌਤ ਦੀ ਤਿਆਰੀ, ਤੇ ਸਪਸ਼ਟ ਇਸ ਤੋਂ ਪਤਾ ਚੱਲਦਾ ਕਿ ਗੱਡੀ ਦੀ ਜਿਸ ਤਰ੍ਹਾਂ ਦੀ ਹਾਲਤ ਆ ਤੇ ਇਹ ਵੀ ਆ ਕਿ ਕਿਸੇ ਦੇ ਨਾਲ ਨਾ ਟਕਰਾਉਂਦੇ ਨਾਲ ਇੱਕ ਦਰਖਤ ਨਾਲ ਗੱਡੀ ਟਕਰਾ ਗਈ ਆ ਇਹ, ਕਿਉਂਕਿ ਗੱਡੀ ਹੋ ਸਕਦਾ ਕਿਉਂਕਿ ਖਾਲੀ ਸੜਕ ਸੀਗੀ, ਗੱਡੀ ਦੀ ਰਫ਼ਤਾਰ ਤੇਜ਼ ਸੀਗੀ ਤੇ ਉਸ ਤੋਂ ਬਾਅਦ ਇਹ ਜਿਹੜਾ ਹਾਦਸਾ ਹੋ ਗਿਆ। ਤੇ ਹੁਣ ਇਸ ਹਾਦਸੇ ਦੇ ਵਿੱਚ ਦੋ ਨੌਜਵਾਨਾਂ ਦੀ ਜਿਹੜੀ ਆ ਮੌਤ ਹੋ ਗਈ ਆ, ਕਿਉਂਕਿ ਇਹਦੇ ਵਿੱਚ ਮਰਨ ਵਾਲੀ ਜਿਹੜੀ ਆ ਤਿੰਨੇ ਜਿਹੜੇ ਸਾਰੇ ਪਹਿਲਾਂ ਤਾਂ ਸਹਾਰਨਪੁਰ ਦੇ ਰਹਿਣ ਵਾਲੇ ਸੀ। ਜਿਹੜੀ ਮਰਨ ਵਾਲੀ ਆ ਰਿਧਮਾ ਸੇਠੀ, ਉਹ ਮਾਪਿਆਂ ਦੀ ਇਕਲੌਤੀ ਔਲਾਦ ਸੀ। ਮਾਤਾ ਦੀ ਵੀ ਕਹਿੰਦੇ 3 ਸਾਲ ਪਹਿਲਾਂ ਜਿਹੜੀ ਆ ਮੌਤ ਹੋ ਚੁੱਕੀ ਆ। ਹੁਣ ਇਸ ਹਾਦਸੇ ਤੋਂ ਬਾਅਦ ਪਰਿਵਾਰ ਦੇ ਵਿੱਚ ਕਿਸ ਤਰ੍ਹਾਂ ਦਾ ਮਾਤਮ ਦਾ ਮਾਹੌਲ ਉਹਦਾ, ਇਹਦਾ ਅੰਦਾਜ਼ਾ ਲਾਉਣਾ ਬੜਾ ਮੁਸ਼ਕਲ ਆ। ਬੇਸ਼ੱਕ ਸਮੇਂ-ਸਮੇਂ ਤੇ ਕਿਹਾ ਜਾਂਦਾ ਕਿ ਤੇਜ਼ ਰਫ਼ਤਾਰੀ ਤੇ ਲਾਪਰਵਾਹੀ ਜਿਹੜਾ ਡਰਾਈਵਰੀ ਸਮੇਂ ਨਾ ਵਰਤੀ ਜਾਵੇ ਤਾਂ ਕਿ ਇਸ ਤਰ੍ਹਾਂ ਦੇ ਹਾਦਸੇ ਨਾ ਹੋਣ, ਪਰ ਇਸ ਦੇ ਬਾਵਜੂਦ ਬਹੁਤ ਸਾਰੇ ਨੌਜਵਾਨ ਹੁਣ ਰੀਲਾਂ ਬਣਾਉਣ ਦੇ ਚੱਕਰ ਦੇ ਵਿੱਚ ਵੀ ਇਸ ਤਰ੍ਹਾਂ ਦੇ ਜਿਹੜੇ ਹਾਦਸਿਆਂ ਦੇ ਸ਼ਿਕਾਰ ਬਣ ਜਾਂਦੇ ਨੇ। ਤੇ ਆਖਰ ਅੱਜ ਫੇਰ ਇਸ ਤੇਜ਼ ਰਫ਼ਤਾਰੀ ਦੇ ਨਾਲ ਜਿਹੜੀ ਆ ਦੋ ਨੌਜਵਾਨਾਂ ਦੀ ਜਿਹੜੀ ਆ ਅਜਾਈ ਜਾਨ ਚਲੀ ਗਈ ਆ, ਜਦਕਿ ਦੋ ਜ਼ਿੰਦਗੀ ਅਤੇ ਮੌਤ ਦੀ ਜਿਹੜੀ ਆ ਲੜਾਈ ਹਸਪਤਾਲ ਦੇ ਵਿੱਚ ਲੜ ਰਹੇ ਨੇ। ਇੱਕ ਨੂੰ ਜਿਹੜਾ ਹਸਪਤਾਲ ਦੇ ਵਿੱਚੋਂ ਛੁੱਟੀ ਦੇ ਦਿੱਤੀ ਗਈ ਆ। ਰਿਦਮਾ ਦਾ ਬਾਪ ਇੰਨਾ ਸਦਮੇ ਦੇ ਵਿੱਚ ਆ ਕਿ ਉਸਨੇ ਬਿਨਾਂ ਕਾਰਵਾਈ ਕਰੇ ਲਾਸ਼ ਪੋਸਟਮਾਰਟਮ ਤੋਂ ਬਾਅਦ ਲੈ ਕੇ ਸਹਾਰਨਪੁਰ ਨਿਕਲ ਗਏ ਨੇ, ਜਿਸ ਤੋਂ ਬਾਅਦ ਫਿਲਹਾਲ ਪੁਲਿਸ ਨੇ 174 ਦੀ ਕਾਰਵਾਈ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਕਿ ਆਖਰ ਹਾਦਸੇ ਦਾ ਅਸਲੀ ਕਾਰਨ ਤੇਜ਼ ਰਫ਼ਤਾਰੀ ਸੀ ਜਾਂ ਕੋਈ ਹੋਰ ਸੀ।